ਹਾਏ ਨੀ ਮੰਮੀ, ਇਹ ਮੇਰੀ ਭੈਣ ਨੇ ਮੇਰੀਆਂ ਸਾਰੀਆਂ ਰੀਝਾਂ ਲਾਹ ਦਿੱਤੀਆਂ ਨੀ। ਇਹ ਤੇਰੇ ਕਰਕੇ, ਹਾਏ ਤੇਰੇ ਕਰਕੇ।
ਹਾਏ, ਅਸੀਂ ਕੀ ਕਰਾਂਗੇ?
ਰੋਟੀ ਖਾ ਲਓ ਤੁਸੀਂ।
ਕੋਈ ਨਹੀਂ ਭਾਬੀ, ਹੌਸਲਾ ਰੱਖੋ।
ਵੇ ਅਸੀਂ ਕਾਹਦੇ
ਨੀ ਪਾਪਾ ਸਾਲ ਠਹਿਰ ਕੇ, ਹਾਏ ਆਪਾਂ ਸਾਲ ਠਹਿਰ ਕੇ, ਹਾਏ ਮੈਨੂੰ ਕਹਿੰਦਾ ਕੋਈ ਵੱਡਾ ਨਹੀਂ ਹੋਇਆ ਨਾ ਬਣਾਏਗੀ ਲੈ ਜਾਏਗੀ, ਸਾਲ ਠਹਿਰ ਕੇ ਭੇਜਾਂਗੇ। ਮੈਨੂੰ ਨਹੀਂ ਸੀ ਪਤਾ ਮੇਰੇ ਪੁੱਤਰ ਦਾ, ਮੈਨੂੰ ਨਹੀਂ ਸੀ ਪਤਾ ਮੈਂ ਕਿੱਥੇ ਜਾਵਾਂ। ਮੇਰੀ ਧੀ ਨੂੰ ਮੇਰੇ ਭਰਾ ਨਹੀਂ ਰਾਜਾ ਲੱਭਣਾ, ਮੇਰਾ ਪੁੱਤਰ ਤਾਂ ਮੇਰੀ ਧੀ ਤੇ ਜਾਨ ਦਿੰਦਾ ਸੀ। ਮੰਮੀ ਮੇਰੀ ਭੈਣ ਅੱਧੀ ਜ਼ਬਾਨ ਨਾਲ ਮੇਰੀ ਮੂੰਹ ਮੰਗੀ ਚੀਜ਼, ਮੰਮੀ ਮੇਰੀ ਭੈਣ ਨਹੀਂ। ਹਾਏ ਨੀ ਮੰਮੀ, ਇਹ ਮੇਰੀ ਭੈਣ ਨੇ ਮੇਰੀਆਂ ਸਾਰੀਆਂ ਰੀਝਾਂ ਲਾਹ ਦਿੱਤੀਆਂ ਨੀ। ਇਹ ਤੇਰੇ ਕਰਕੇ, ਹਾਏ ਤੇਰੇ ਕਰਕੇ। ਗੱਲ ਹੋਈ ਹੈ।
ਹਾਂ, ਕੀ ਦੱਸਦਾ ਸੀ ਬੇਟਾ ਤੁਹਾਨੂੰ, ਕੀ ਹੋਇਆ ਉਸਨੇ ਇੱਕਦਮ?
ਕੁਛ ਨਹੀਂ ਦੱਸਿਆ, ਕਹਿੰਦਾ ਮੰਮੀ ਮੈਂ ਠੀਕ ਠਾਕ ਹਾਂ। ਜੂਸ ਪੀਂਦਾ ਪਿਆ ਸੀ।
ਜੀ।
ਮੈਂ ਮੇਰੇ ਨਾਲ ਕੋਈ ਗੱਲ ਨਹੀਂ ਹੋਈ।
ਤਾਂ ਆਪਣੀ ਭੈਣ ਕੋਲ ਰਹਿ ਰਿਹਾ ਸੀ ਕਿ ਅੱਡ ਰਹਿ ਰਹੇ ਸੀ?
ਭੈਣ ਕੋਲ।
ਹੈ, ਅੱਡ ਰਹਿੰਦੇ ਸੀ?
ਮੇਰੀ ਕੁੜੀ ਮੇਰੀ ਰੋਟੀਆਂ ਪਕਾਉਣ ਡਈ ਆ, ਉਹ ਸਬਜ਼ੀ ਕੱਟਣ ਡਿਆ, ਕਹਿੰਦਾ ਮੰਮੀ ਨੂੰ ਤਾਂ ਖਾ ਲੈ।
ਭੈਣ ਕੋਲ।
ਮੈਂ ਐਵੇਂ ਕਿਹਾ ਵੀ ਅੱਧੀ ਬਣਾਓ, ਕਹਿੰਦਾ ਅੱਧੀ ਮੰਮੀ ਮੈਂ ਸਵੇਰੇ ਬਣਾਵਾਂਗਾ। ਮੈਂ ਫਰਿੱਜ 'ਚ ਰੱਖਦਾ। ਦਿਲਪ੍ਰੀਤ ਤੂੰ ਸਵੇਰੇ ਤੂੰ ਬਣਾਉਣੀ ਏ। ਠੀਕ ਹੈ ਮੰਮੀ ਮੈਂ ਬਣਾ ਲਾਂਗਾ। ਚੱਲ ਮੰਮੀ ਬਾਅਦ ਚ ਕਰਾਂਗੇ ਗੱਲ।
ਬੇਟੇ ਦਾ ਕਿੰਨਾ ਟਾਈਮ ਹੋਇਆ ਨੂੰ ਗਏ ਨੂੰ ਹੋਇਆ ਹੈ?
ਪਤਾ ਨਹੀਂ ਮੈਨੂੰ ਤਾਂ
ਉੱਥੇ ਗਏ ਨੂੰ ਕਿੰਨਾ ਟਾਈਮ ਹੋ ਗਿਆ?
ਅੱਜ 2 ਮਹੀਨੇ ਹੋ
2 ਮਹੀਨੇ ਹੋ ਗਏ।
28 ਫਰਵਰੀ ਨੂੰ ਗਿਆ, 28 ਫਰਵਰੀ।
2 ਮਹੀਨੇ ਹੋ ਗਏ।
ਤੁਸੀਂ ਇਹਨੂੰ ਭੇਜਿਆ, ਕਿੰਨਾ ਆਪਣਾ ਸੁਪਨੇ ਲਏ ਹੋਣਗੇ ਬਈ ਭੇਜਿਆ ਇੱਥੋਂ ਬਾਹਰ?
ਸਾਡੇ ਕੋਲ ਕੁਛ ਨਹੀਂ ਸੀ। ਮੈਂ ਜ਼ਬਰਦਸਤੀ ਕੀਤੀ ਮੇਰੇ ਪੁੱਤਰ ਨਾਲ। ਸਾਡੇ ਕੋਲ ਕੁਛ ਨਹੀਂ ਸੀ ਭੇਜਣ ਜੋਗਾ। ਮੈਂ ਤਾਂ ਬਸ ਜੀ ਮੈਂ ਧੱਕਾ ਕਰ ਲਿਆ, ਆਪਣੀਆਂ ਹੱਡੀਆਂ ਵੇਚ ਕੇ ਵੀ ਧੱਕਾ ਕਰ ਲਿਆ।
ਜ਼ਮੀਨ ਤਾਂ ਥੀ ਨਹੀਂ ਹੈ ਨਾ, ਕਰਜ਼ਾ ਲਿਆ?
ਨਾ ਕਰਜ਼ਾ ਲਿਆ ਜੀ, ਸਾਰੀ ਇੱਕ ਚੀਜ਼ ਤੇ ਕਰਜ਼ਾ।
ਕਿੰਨਾ ਕੁ ਖਰਚਾ ਲੱਗਿਆ ਹੋਣਾ ਭੇਜਣ 'ਚ?
ਮੇਰੇ ਬੰਦੇ ਤੇ ਮੇਰੇ ਤੇ ਸਾਰੇ ਤੇ ਜੀ ਸਾਡਾ 30-32 ਲੱਖ ਰੁਪਈਆ ਲੱਗ ਗਿਆ। ਬਹੁਤ ਖਰਚਾ ਕੀਤਾ ਮੈਂ। ਮੈਨੂੰ ਕਹਿੰਦਾ ਮੰਮੀ ਮੈਂ ਸਾਰੇ ਪੈਸੇ ਵਾਪਸ ਕਰਾਂਗਾ। ਮਾਂ ਮੈਨੂੰ ਚੈਨ ਨਹੀਂ ਆਉਂਦਾ ਇੰਨਾ ਚਿਰ। ਮੇਰੇ ਪੁੱਤਰ ਨੇ ਮੈਨੂੰ ਇੰਨੀ ਹੀ ਗੱਲ ਕਹੀ ਹੈ, ਮੰਮੀ ਜਿੱਦਣ ਮੈਂ ਤੇਰੇ ਅਕਾਊਂਟ 'ਚ ਪੈਸੇ ਪਾਵਾਂਗਾ ਮੈਂ ਫੇਰ ਤੇਰੇ ਨਾਲ ਗੱਲ ਕਰਾਂਗਾ। ਦਿਲਪ੍ਰੀਤ ਸਬਜ਼ੀ ਬਣਾ ਲਈ। ਮੰਮੀ ਮੈਂ ਆਪੇ ਬਣਾ ਲਾਂ। ਨਹੀਂ ਮੇਰੇ ਨਾਲ ਗੱਲ ਕੀਤੀ ਕੋਈ।
ਬਸ।
ਬਿਮਾਰ ਹੈ। ਲਖਵਿੰਦਰ ਜੀ, ਕਿੰਨਾ ਬੱਚਾ ਪੜਿਆ ਤੁਹਾਡਾ ਇਹ ਦਿਲਪ੍ਰੀਤ?
ਇਹ ਬੱਚਾ BA ਕੀਤੀ ਹੈ ਜੀ ਨੇ।
BA ਕੀਤੀ।
ਹਾਂਜੀ।
ਉਸ ਟਾਈਮ ਤੁਸੀਂ ਫੌਜ ਵਿੱਚ ਸੀ?
ਨਹੀਂ, ਮੈਂ ਫੌਜ 'ਚ ਮੈਂ ਪੜ੍ਹਦਾ ਸੀ।
ਤੁਸੀਂ ਫੌਜ 'ਚ ਸੀ।
ਹਾਂਜੀ।
ਤੁਹਾਡੇ ਮਿਸਿਜ ਨੇ ਬੱਚਿਆਂ ਨੂੰ ਪੜਾਇਆ ਹੋਣਾ?
ਬੱਚਿਆਂ ਨੂੰ ਮਿਸਿਸ ਨੇ ਪੜ੍ਹਾਇਆ।
ਇੱਥੇ ਪਿੰਡ ਪੜ੍ਹਿਆ?
ਹਾਂਜੀ, ਪਿੰਡ ਪੜ੍ਹਿਆ ਜੀ।
ਬੇਟੀ ਵੀ ਇੱਥੇ ਪੜ੍ਹੀ?
ਹਾਂਜੀ, ਬੇਟੀ ਪੜ੍ਹੀ, 10ਵੀਂ ਤੱਕ ਪੜ੍ਹੇ ਇੱਥੇ ਜੀ, ਫਿਰ DAV school 'ਚ ਪੜ੍ਹੀ ਜੀ।
DAV school. ਇਹ ਜਿਹੜੇ ਘਟਨਾ ਬਣੀ, ਬੇਟੀ ਭੇਜੀ ਪਹਿਲਾਂ ਤੋਂ ਤੁਸੀਂ, ਬਾਅਦ ਵਿੱਚ ਹੁਣ ਬੇਟਾ 2 ਮਹੀਨੇ ਪਹਿਲਾਂ ਤੁਸੀਂ ਦੱਸ ਰਹੇ ਹੋਗੇ, ਕੀ ਸੋਚ ਕੇ ਬੱਚੇ ਭੇਜੇ ਸੀ ਵੀ ਇੱਥੇ ਕੀ ਹਾਲਾਤ ਹੈ ਤਾਂ ਭੇਜਣੇ ਪਏ?
ਹਾਂਜੀ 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 ਹਾਂਜੀ, ਇੱਥੋਂ ਦੇ ਹਾਲਾਤ ਦੇਖ ਹੀ ਰਿਹਾ, ਖਰਾਬ ਨੇ ਜੀ ਬਹੁਤ। ਬੱਚੇ ਮਤਲਬ ਵੀ ਨਸ਼ਿਆਂ ਵਿੱਚ ਵਹਿ ਰਹੇ ਨੇ ਬੱਚੇ, ਹੈ ਨਾ ਜੀ। ਅਤੇ ਬਾਕੀ ਬੇਰੁਜ਼ਗਾਰੀ ਹੈ, ਨੌਕਰੀ ਵੀ ਨਹੀਂ ਮਿਲਦੀ। ਇਹਦੇ ਕਾਰਨ ਅਸੀਂ ਨੇ ਬੱਚੇ
ਮਜ਼ਦੂਰੀ ਦੇ ਕਾਰਨ।
ਮਜ਼ਦੂਰੀ ਕਾਰਨ ਅਸੀਂ ਨੇ ਬੱਚੇ ਭੇਜੇ ਜੀ। ਦਿਲ ਨਹੀਂ ਕਰਦਾ ਬੱਚੇ ਨੂੰ, ਮਾਂ ਬਾਪ ਨੂੰ, ਕੋਈ ਮਾਂ ਬਾਪ ਹੈ ਆਪਣੇ ਦਿਲ ਦੇ ਟੁਕੜੇ ਨੂੰ ਬਾਹਰ ਭੇਜਣਾ, ਪਰ ਮਜਬੂਰੀ ਹੈ, ਭੇਜਣੇ ਪਏ ਸਾਨੂੰ।
ਕਿੰਨਾ ਕੁ ਪੈਸਾ ਖਰਚ ਕਰਤਾ, ਕਰਜ਼ਾ ਲਿਆ ਕਿੱਥੋਂ, ਆੜਤੀ ਵਪਾਰੀ ਕਿਸ ਤਰ੍ਹਾਂ ਲਿਆ?
ਕਰਜ਼ਾ ਜੀ ਕੁਛ ਲੋਨ ਸੇ ਲਿਆ, ਕੁਛ ਪੈਨਸ਼ਨ ਸੇ ਲਿਆ, ਕੁਛ ਜ਼ਿਮੀਂਦਾਰੋਂ ਸੇ ਲਿਆ ਜੀ।
ਕਿੰਨਾ ਕੁ ਪੈਸਾ ਲੱਗਿਆ ਹੋਗਾ? ਪਹਿਲੇ ਬੇਟੀ ਭੇਜੀ,
ਪੈਸਾ ਹਾਂ, ਬੇਟੀ ਮੈਂ ਲੱਗਿਆ ਜੀ।
ਪੜ੍ਹਾਈ ਬੇਸ ਤੇ ਗਈ ਬੇਟੀ ਵੀ?
ਹਾਂ, ਪੜ੍ਹਾਈ ਵੇਖ ਤੇ ਬੇਟੀ ਮੈਂ 19 ਲੱਖ ਰੁਪਏ ਲੱਗਿਆ ਜੀ।
ਇਹਦੇ ਵਾਸਤੇ ਦਿਲਪ੍ਰੀਤ
ਬੱਚੀ ਦਾ 30 ਲੱਖ ਰੁਪਏ ਲੱਗਿਆ ਜੀ, ਟੋਟਲ ਖਰਚਾ 30 ਲੱਖ ਆ ਗਿਆ ਜੀ।
ਹੁਣ ਹਾਲਾਤ ਹੈ, ਤੁਸੀਂ ਉਸਕੀ ਬੋਡੀ ਵਾਸਤੇ ਪੈਸਾ ਖਰਚ ਕਰ ਸਕਦੇ ਹੋ ਲਿਆਉਣ ਵਾਸਤੇ?
ਨਹੀਂ ਕਰ ਸਕਦੇ ਜੀ, ਬਿਲਕੁਲ ਨਹੀਂ ਕਰ ਸਕਦੇ। ਇਹ ਸਾਤਾ ਸਰਕਾਰ ਅੱਗੇ ਬੇਨਤੀ ਕਰਦੇ ਹਾਂ, ਪ੍ਰਸ਼ਾਸਨ ਅੱਗੇ।
ਜ਼ਮੀਨ ਹੈ ਨਹੀਂ?
ਕੁਛ ਨਹੀਂ, ਜ਼ਮੀਨਾਂ ਜੀ, ਅੱਧਾ ਕਿੱਲਾ ਜ਼ਮੀਨ ਹੈ ਸਿਰਫ ਜੀ।
ਜ਼ਮੀਨ।
ਹਾਂਜੀ, ਸੁਖਵਿੰਦਰ ਸਿੰਘ ਜੀ, ਮੈਂ ਬੇਟੇ ਦਾ ਤਾਇਆ ਲੱਗਦਾ ਜੀ। ਬਹੁਤ ਹਾਲਾਤ ਮਤਲਬ ਮਾੜੇ ਹਾਲਾਤ 'ਚੋਂ ਗੁਜ਼ਰ ਰਹੇ ਹਾਂ ਜੀ ਅਸੀਂ। ਮਤਲਬ ਅਸੀਂ ਪ੍ਰਸ਼ਾਸਨ ਅਤੇ ਮੌਜੂਦਾ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਸਾਡੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ, ਵੀ ਸਾਡੇ ਬੱਚੇ ਦੀ ਡੈੱਡ ਬੋਡੀ ਇੱਥੇ ਪਹੁੰਚਣੀ ਚਾਹੀਦੀ ਹੈ ਜੀ। ਅਸੀਂ ਸਰਕਾਰਾਂ ਅੱਗੇ ਇਹੀ ਬੇਨਤੀ ਕਰਦੇ ਹਾਂ, ਕਿਉਂ ਪੰਜਾਬ 'ਚ ਹਾਲਾਤ ਇਹੋ ਜਿਹੇ ਨਾਜ਼ੁਕ ਹੋ ਚੁੱਕੇ ਨੇ ਜੀ, ਬੱਚਿਆਂ ਨੂੰ ਇੱਥੇ ਨੌਕਰੀ ਕੋਈ ਮਿਲਦੀ ਨਹੀਂ ਗੀ, ਕਿ ਉੱਥੇ ਧੱਕੇ ਖਾਂਦੇ ਨੇ ਬੱਚੇ ਸਾਡੇ ਪੜ੍ਹ ਲਿਖ ਕੇ, BA MA ਬੱਚਿਆਂ ਨੇ ਕਰਕੇ ਲੋਕਾਂ ਦੇ ਮਜ਼ਦੂਰੀਆਂ ਕਰਦੇ ਫਿਰਦੇ ਨੇ। ਅਗਰ ਇੱਥੇ ਸਰਕਾਰ ਸਾਨੂੰ ਨੌਕਰੀ ਦੇਵੇ, ਸਾਨੂੰ ਕੋਈ ਬੱਚੇ ਭੇਜਣ ਦੀ ਕੋਈ ਸ਼ੌਂਕ ਨਹੀਂ ਹੈਗਾ ਵੀ ਬਾਹਰ ਇੱਥੇ ਆਪਣੇ ਆਪਣੇ ਜਿਗਰ ਦੇ ਟੁਕੜੇ ਬਾਹਰ ਭੇਜੀਏ ਜਾ ਕੇ। ਇਸੇ ਬੇਨਤੀ ਪ੍ਰਸ਼ਾਸਨ ਨੂੰ ਇਹੀ ਕਰਦੇ ਹਾਂ ਵੀ ਸਾਡੇ ਤੋਂ ਵੱਧ ਤੋਂ ਵੱਧ ਭਾਈ ਗਰੀਬ ਪਰਿਵਾਰ ਦੀ ਹੈਲਪ ਕੀਤੀ ਜਾਵੇ ਜੀ।
ਤੁਹਾਡਾ ਕੀ ਨਾਮ ਦੱਸਿਆ ਤੁਸੀਂ?
ਸੁਖਦਰਸ਼ਨ ਸਿੰਘ ਜੀ।
ਹਾਂ ਸੁਖਦਰਸ਼ਨ ਜੀ, ਜਿਹੜਾ ਤੁਹਾਡਾ ਭਾਣਜਾ ਲੱਗਿਆ ਹੈ, ਹਾਂ ਭਤੀਜਾ ਲੱਗਿਆ, ਕੀ ਅਪੀਲ ਕਰਦੇ ਹੋ ਸਰਕਾਰ ਨੂੰ ਤੁਸੀਂ?
ਭਤੀਜਾ ਜੀ। ਹਾਂਜੀ ਹਾਂਜੀ। ਸਰਕਾਰਾਂ ਅੱਗੇ ਅਪੀਲਾਂ ਨੇ ਜੀ, ਕੋਈ ਵੀ ਸਰਕਾਰ ਆਉਂਦੀ ਹੈ, ਆਉਣ ਵਾਲੀ ਚਾਹੇ ਮੌਜੂਦਾ ਸਰਕਾਰ ਹੈ, ਉਹ ਬੜੇ ਲਾਰੇ ਲਾਉਂਦੀ ਹੈ ਵੀ ਅਸੀਂ ਰੁਜ਼ਗਾਰ ਦੇਵਾਂਗੇ, ਬੱਚਿਆਂ ਦਾ ਆਹ ਕਰਾਂਗੇ, ਪਰ ਕੁਛ ਵੀ ਨਹੀਂ ਬਣਦਾ। ਬੱਚੇ ਮਜਬੂਰੀ ਕਾਰਨ ਮਾਪਿਆਂ ਨੂੰ ਬਾਹਰ ਭੇਜਣੇ ਪੈਂਦੇ ਨੇ। ਕੋਈ ਇੱਥੇ ਰੁਜ਼ਗਾਰ ਨਹੀਂ। ਬੜੇ ਲਾਰੇ ਲਾਏ ਸੀ ਮੌਜੂਦਾ ਸਰਕਾਰਾਂ ਨੇ ਵੀ।
ਇਹ ਸੋਚਿਆ ਸੀ ਵੀ ਇਹ ਦਿਨ ਦੇਖਣਾ ਪਊਗਾ ਤੁਹਾਨੂੰ?
ਇਹ ਕਦੀ ਨਹੀਂ ਸੋਚਿਆ ਸੀ ਜੀ, ਪਰ ਪਤਾ ਨਹੀਂ ਲੱਗਿਆ ਪਰਮਾਤਮਾ ਨੂੰ ਕੀ ਮਨਜ਼ੂਰ ਸੀ। ਪਰ ਹੁਣ ਕੁਛ ਨਹੀਂ ਕਰ ਸਕਦੇ ਜੀ, ਜੋ ਪਰਮਾਤਮਾ ਨੂੰ ਅੱਗੇ ਹੈ। ਪਰ ਸਰਕਾਰਾਂ ਨੂੰ ਕਹਿੰਦੇ ਹਾਂ ਵੀ ਜੋ ਇੱਥੇ ਨੌਕਰੀਆਂ ਦਿੱਤੀਆਂ ਜਾਣ ਬੱਚਿਆਂ ਨੂੰ, ਪੜ੍ਹੇ ਲਿਖਿਆਂ ਨੂੰ, ਕਿਉਂ ਬਾਹਰ ਜਾਣ।
ਇਹੀ ਅਪੀਲ ਕਰਦੇ ਹਾਂ ਕਿ ਪਰਿਵਾਰ ਗਰੀਬ ਪਰਿਵਾਰ ਹੈ, ਇਹਨਾਂ ਦੀ ਸਹਾਇਤਾ ਕੀਤੀ ਜਾਵੇ, ਡੈੱਡ ਬੋਡੀ ਇੱਥੇ ਲਿਆਉਣ ਦਾ ਪ੍ਰਬੰਧ ਕੀਤਾ ਜਾਵੇ, ਆਹੀ ਅਪੀਲ ਕਰਦੇ ਹਾਂ ਜੀ।
Samana ਉਪਮੰਡਲ ਦੇ ਪਿੰਡ ਕਕਰਾਲਾ ਭਾਈਕਾ ਦਾ ਇੱਕ ਨੌਜਵਾਨ ਦਿਲਪ੍ਰੀਤ ਆਪਣੇ ਪਰਿਵਾਰ ਕੇ ਚੰਗੇ ਭਵਿੱਖ ਦੇ ਲਈ ਆਪਣੀ ਭੈਣ ਦਾ ਚੰਗਾ ਵਿਆਹ ਕਰ ਸਕੇ ਕੈਨੇਡਾ ਗਿਆ ਸੀ, ਲੇਕਿਨ ਕੈਨੇਡਾ ਜਾ ਕੇ ਅਭੀ ਉਸ ਨੂੰ 2 ਮਹੀਨੇ ਹੋਏ ਸੀ ਆਪਣੇ ਭੈਣ ਦੇ ਕੋਲ ਗਿਆ ਸੀ। ਭੈਣ ਉੱਥੇ ਸਟੱਡੀ ਬੇਸ ਤੇ ਉੱਥੇ ਗਈ ਹੋਈ ਹੈ। ਉਹ ਉੱਥੇ ਗਿਆ, ਭੈਣ ਦੇ ਨਾਲ ਰਹਿ ਰਿਹਾ ਸੀ। ਅਚਾਨਕ ਉਹ ਬਾਥਰੂਮ 'ਚ ਗਿਆ ਤਾਂ ਉਸ ਨੂੰ ਅਟੈਕ ਆਇਆ। ਅਟੈਕ ਜਿਹੜਾ ਪਰਿਵਾਰ ਦੱਸ ਰਿਹਾ ਕਿ ਦਿਲ ਦਾ ਦੌਰਾ ਪਿਆ ਹੈ ਕੋਈ, ਉਸ ਦੇ ਨਾਲ ਉਹਦੀ ਮੌਤ ਹੋਈ ਹੈ। ਔਰ ਇਸ ਦੀ ਸੂਚਨਾ ਮਿਲਣ ਦੇ ਵਿੱਚ ਪਰਿਵਾਰ ਦੇ ਵਿੱਚ ਮਾਤਮ ਦਾ ਮਾਹੌਲ ਹੈ। ਇੱਕ ਅਕੇਲਾ ਬੱਚਾ ਸੀ, ਪਿਤਾ ਸਾਬਕਾ ਫੌਜੀ ਹੈ, ਫੌਜ ਤੋਂ ਰਿਟਾਇਰਮੈਂਟ ਕੇ ਬਾਅਦ ਉਹਨਾਂ ਕੋਲ ਜ਼ਮੀਨ ਵੀ ਹੈ, ਨਾਮ ਮਾਤਰ ਜ਼ਮੀਨ, ਸਿਰਫ ਅੱਧਾ ਕਿੱਲਾ ਹੋਣਾ। ਕਰਜ਼ਾ ਲੈ ਕੇ ਪਹਿਲੇ ਬੇਟੀ ਭੇਜੀ, ਫਿਰ ਬੇਟੇ ਦਿਲਪ੍ਰੀਤ ਨੂੰ ਭੇਜਿਆ। ਲੇਕਿਨ ਹੁਣ ਇਹ ਜੇ ਸੂਚਨਾ ਮਿਲੀ ਹੈ ਇਸ ਹਾਦਸੇ ਦੀ ਘਟਨਾ ਦੀ, ਉਸ ਦੀ ਉੱਥੇ ਮੌਤ ਹੋਣ ਦੀ ਕੈਨੇਡਾ ਦੇ ਵਿੱਚ, ਉਸ ਦੇ ਬਾਅਦ ਪੂਰਾ ਪਰਿਵਾਰ ਟੁੱਟ ਗਿਆ ਹੈ ਔਰ ਸਰਕਾਰ ਤੋਂ ਅਪੀਲ ਕਰ ਰਿਹਾ ਕਿ ਉਸਕੀ ਡੈੱਡ ਬੋਡੀ ਜਲਦੀ ਤੋਂ ਜਲਦੀ ਭਾਰਤ ਸਰਕਾਰ ਇੱਥੇ ਭੇਜੇ, ਕਿਉਂਕਿ ਪਰਿਵਾਰ ਦੇ ਕੋਲ ਇੰਨਾ ਪੈਸਾ ਨਹੀਂ ਕਿ ਉਸਕੀ ਬੋਡੀ ਨੂੰ ਲਿਆਉਣ ਲਈ ਪੈਸਾ ਖਰਚ ਕਰ ਸਕੇ। ਹੁਣ ਸਮਾਂ ਦੱਸੇਗਾ ਸਰਕਾਰ ਕਿਸ ਤਰ੍ਹਾਂ ਇਸ ਪਰਿਵਾਰ ਦੀ ਮਦਦ ਕਰਦੀ ਹੈ। ਪੰਜਾਬ ਦੇ ਵਿੱਚ ਜਾਂ ਦੇਸ਼ ਦੇ ਵਿੱਚ ਨੌਜਵਾਨਾਂ ਨੂੰ ਰੁਜ਼ਗਾਰ ਮਿਲਣ ਤਾਂ ਵਿਦੇਸ਼ ਦੇ ਵਿੱਚ ਮਾਂ-ਬਾਪ ਆਪਣੇ ਦਿਲ ਤੇ ਪੱਥਰ ਰੱਖ ਕੇ ਆਪਣੇ ਬੱਚੇ ਨੂੰ ਨਾ ਭੇਜੇ, ਲੇਕਿਨ ਇਸ ਦੇਸ਼ ਦੇ ਵਿੱਚ ਰੁਜ਼ਗਾਰ ਘਟ ਰਹੇ ਹੈ ਨੌਜਵਾਨਾਂ ਦੇ ਲਈ, ਉਸ ਦੇ ਹੀ ਕਾਰਨ ਇਸ ਤਰ੍ਹਾਂ ਦੀ ਘਟਨਾਵਾਂ ਲਗਾਤਾਰ ਅਮਰੀਕਾ, ਕੈਨੇਡਾ, ਜਿਹੜੇ ਵਿਦੇਸ਼ਾਂ 'ਚ ਪੰਜਾਬੀ ਜਾ ਰਹੇ ਹੈ, ਉੱਥੇ ਕਿਨ ਕਾਰਨਾਂ ਕਰਕੇ ਉਹਨਾਂ ਦੀ ਮਾਨਸਿਕ ਸਥਿਤੀ ਇਸ ਤਰ੍ਹਾਂ ਕਿ ਰੁਜ਼ਗਾਰ ਨਾ ਮਿਲਣ ਕਰਕੇ ਉਹਨਾਂ ਦੀ ਇਸ ਤਰ੍ਹਾਂ ਮੌਤਾਂ ਹੋਣਾ ਇੱਕ ਚਿੰਤਾ ਦਾ ਵਿਸ਼ਾ ਹੈ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, PTC news, Samana.